ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ ਖਾਲਸਾ,
ਖਾਲਸਾ, waheguru
ਖਾਲਸਾ,
waheguru ji ਕੀ ਫਤਿਹ।
ਜੀ ਕੀ ਫਤਿਹ।
ਸ਼ਲੋਕ। ਅੰਤਰ ਮਨ ਤਨ ਬਾਸ ਰਹੇ, ਈਤ ਊਤ ਕੇ ਮੀਤ।
ਇੱਥੇ ਜਿਹੜਾ ਬਸ ਪਦ ਹੈ ਨਾ, ਇਹ ਪੋਲਾ ਬੋਲਣਾ, ਬਸ ਨਹੀਂ ਕਹਿਣਾ, ਇੱਥੇ ਬਸਨ ਦਾ ਹੈ ਬਾਅਦ।
ਗੁਰ ਪੂਰੈ ਉਪਦੇਸਿਆ।
ਗੁਰ ਪੂਰੈ ਉਪਦੇਸਿਆ।
ਗੁਰ ਪੂਰੈ ਉਪਦੇਸਿਆ, ਨਾਨਕ ਜਪੀਐ ਮੀਤ।
ਨੀਤ ਜੀ।
ਨਾਨਕ ਜਪੀਐ ਨੀਤ। ਪੌੜੀ। ਅਨ ਦਿਨ ਸਿਮਰਹੁ ਤਾਸ ਕੋ।
ਆਨ ਦਿਨ ਸਿਮਰਹੁ ਤਾਸ ਕਉ।
ਜੋ ਅੰਤ ਸਹਾਈ ਹੋਏ। ਇਹ ਵਿਖਿਆ ਦਿਨ ਚਾਰ ਛੇ।
ਛੇ, ਇਸ ਤਰ੍ਹਾਂ ਬੋਲਣਾ।
ਇਹ ਵਿਖਿਆ ਦਿਨ ਚਾਰ ਛੇ, ਛਾੜ ਚੱਲਿਓ ਸਭ ਕੋਇ। ਕਾ ਕੋ ਮਾਤ ਪਿਤਾ ਸੁਤ ਧੀਆ।
ਇਹ ਕਾਕੋ ਇਕੱਠਾ ਵੀ ਪਾਠ ਨਹੀਂ ਕਰਨਾ, ਨਾ ਵੱਖਰਾ ਕਹਿਣਾ। ਕਾ ਕੋ ਲਮਕਾ ਕੇ ਬੋਲਣਾ, ਸੰਬੰਧਕ ਲੰਮੀ ਆਵਾਜ਼ ਦੇ ਨਾਲ ਕਾ ਕੋ, ਇਸ ਤਰ੍ਹਾਂ ਬੋਲਣਾ। ਕਾ ਕੋ, ਇੱਥੇ ਵਿਸਰਾਮ ਲਾ ਦੇਣਾ। ਮਾਤ ਪਿਤਾ ਸੁਤ ਧੀਆ।
ਕਾ ਕੋ ਮਾਤ ਪਿਤਾ ਸੁਤ ਧੀਆ, ਗ੍ਰਹਿ ਬਨਤਾ ਕਛ ਸੰਗ ਨ ਲੀਆ। ਐਸੀ ਸੰਚ ਜੋ ਬਿਨਸਤ ਨਾਹੀ, ਪਤ ਸੇਤੀ ਆਪਣੇ ਘਰ ਜਾਹੀ। ਸਾਧ ਸੰਗ ਕਲ ਕੀਰਤਨ ਗਾਇਆ। ਵਿਸਰਾਮ।
ਸਾਧ ਸੰਗ ਤੇ ਲਾ ਦੋ ਵਿਸਰਾਮ। ਸਾਧ ਸੰਗ ਕਾਲ ਕੀਰਤਨ ਗਾਇਆ।
ਨਾਨਕ ਤੇ ਤੇ ਬਹੁਰ ਨ ਆਇਆ।
ਇਹ ਵੀ ਪਾਠ ਵੱਖਰਾ ਹੀ ਕਰਨਾ, ਤੇ ਤੇ ਨਹੀਂ ਕਹਿਣਾ। ਨਾਨਕ ਤੇ ਤੇ, ਇੱਥੇ ਵਿਸਰਾਮ, ਬਹੁਰ ਨ ਆਇਆ।
ਸ਼ਲੋਕ। ਆਤ ਸੁੰਦਰ ਕੁਲੀਨ ਚਤੁਰ, ਮੁਖ ਗਿਆਨੀ ਧਨਵੰਤ।
ਗਿਆਨੀ ਧਨਵੰਤ ਦੇ ਨਾਲ ਨਹੀਂ ਜੋੜਨਾ।
ਮੁਖ
ਆਤ ਸੁੰਦਰ ਕੁਲੀਨ ਚਤੁਰ, ਇੱਥੇ ਵਿਸਰਾਮ ਹੈ। ਮੁਖ ਗਿਆਨੀ ਧਨਵੰਤ, ਧਨਵੰਤ ਨਹੀਂ ਕਹਿਣਾ, ਧਨ ਤੇ ਵੰਤ ਦੇ ਵਿੱਚ ਡੈਸ਼ ਦੇ ਕੇ ਬੋਲਣਾ।
ਆਤ ਸੁੰਦਰ ਕੁਲੀਨ ਚਤੁਰ, ਮੁਖ ਗਿਆਨੀ ਧਨਵੰਤ। ਮਿਰਤਕ ਕਹੀਐ ਨਾਨਕਾ।
ਖਾ ਹੈ ਜੀ ਵਿੱਚ ਮਿਰਤਕ ਕਹੀਐ ਹੈ ਨਾਨਕਾ।
ਮਿਰਤਕ ਕਹੀਐ ਨਾਨਕਾ, ਜਿਹ ਪ੍ਰੀਤ ਨਹੀਂ ਭਗਵੰਤ।
ਨਹੀਂ ਭਗਵੰਤ ਨਹੀਂ ਕਹਿਣਾ, ਜੇ ਪ੍ਰੀਤ ਨਹੀਂ ਭਗਵੰਤ।
ਪੌੜੀ। ਗੰਗਾ ਖਾਟ ਸਤ
ਨੰਗਾ ਤੇ ਲਾ ਦੋ ਵਿਸਰਾਮ।
ngੰਗਾ ਖਟ ਸ਼ਾਸਤਰ ਹੋਏ ਗਿਆਤਾ, ਪੂਰਕ ਕੁੰਭਕ ਰੇਚਕ ਕਰ ਮਾਤਾ।
ਰੇਚਕ ਤੇ ਵਿਸਰਾਮ ਲਾਓ। ਪੂਰਕ ਕੁੰਭਕ ਰੇਚਕ ਕਰਮਾਤਾ, ਪਾਠ ਇਕੱਠਾ ਹੀ ਹੈ, ਕਸ ਕੇ ਬੋਲਣਾ।
ਗਿਆਨ ਧਿਆਨ ਤੀਰਥ ਇਸਨਾਨੀ, ਸੋਮ ਪਾਕ ਅਪਰਸ ਉਦਿਆਨੀ।
ਹਾਂ, ਸੋਮ ਪਾਕ, ਸੋਮ ਪਾਕ ਨਹੀਂ ਕਹਿਣਾ, ਮੰਮਾ ਹੈ ਨਾ ਵਿੱਚ, ਪੂਰਾ ਸ਼ੁੱਧ ਬੋਲਣਾ ਹੈ। ਸੋਮ ਪਾਕ, ਇੱਥੇ ਵਿਸਰਾਮ। ਅਪਰਸ ਨਹੀਂ ਕਹਿਣਾ, ਐੜੇ ਦੇ ਵਿੱਚ ਡੈਸ਼ ਦੇ ਦੇਣੀ, ਅਪਰਸ ਉਦਿਆਨੀ।
RAM ਨਾਮ ਸੰਗ ਮਨ ਨਹੀਂ ਹੇਤਾ, ਜੋ ਕਛ ਕੀਨੋ ਸੋ ਅਨੇਤਾ। ਓਆ ਤੇ ਓਆ ਤੇ ਊਤਮ ਗਨੋ ਚੰਡਾਲਾ।
ਉਆ ਤੇ ਗਨੋ ਨਹੀਂ, ਗਨਾਓ। ਉਆ ਤੇ ਊਤਮ ਗਨਾਓ ਚੰਡਾਲਾ।
ਓਆ ਤੇ ਊਤਮ ਗਨੋ ਚੰਡਾਲਾ, ਨਾਨਕ ਜਿਹ ਮਨ ਬਸੈ ਗੋਪਾਲਾ।
ਸ਼ਲੋਕ ਚਾਰ ਸ਼ਲੋਕ ਕੁੰਟ ਚਾਰ ਦਹ ਦਿਸ ਭ੍ਰਮੇ, ਕਰਮ ਕਿਰਤ ਕੀ ਰੇਖ।
ਕਰਮ ਕਿਰਤ ਕੀ ਰੇਖ।
ਕਰਮ ਕਿਰਤ ਕੀ ਰੇਖ, ਸੂਖ ਦੂਖ ਮੁਕਤ ਜੋਨ, ਨਾਨਕ ਲਿਖਿਓ ਲੇਖ। ਪਵੜੀ ਕੱਕਾ ਕਾਰਨ ਕਰਤਾ ਸੋਊ, ਲਿਖਿਓ ਲੇਖ ਨ ਮੇਟਤ ਕੋਊ। ਨਹੀਂ ਹੋਤ ਕਛ ਦੋਊ ਬਾਰਾ।
ਇਹ ਪਾਠ ਇਕੱਠਾ ਹੀ ਕਰਨਾ ਹੈ। ਨਹੀਂ ਹੋਤ ਕਾਛ ਦੋ ਬਾਰਾ, ਦੁਬਾਰਾ ਦਾ ਹੈ ਵੀ ਦੁਬਾਰਾ ਦੀ ਅਰਥ ਦੁਬਾਰਾ ਹੈ ਇਹਦਾ। ਦੋ ਬਾਰਾ ਯਾਨੀ ਤੇਜ਼ੀ ਦੇ ਨਾਲ ਬੋਲਣਾ, ਪਾਠ ਇਕੱਠਾ ਹੀ।
ਨਹੀਂ ਹੋਤ ਕਛ ਦੋਊ ਬਾਰਾ।
ਕਛ ਤੇ ਯਮਕ ਲਾ ਦੋ, ਕਛ ਦੋ ਬਾਰਾ।
ਕਰਨਾ ਹਾਰ ਨ ਭੂਲਨ ਹਾਰਾ, ਕਾਹੂ ਪੰਥ ਦਿਖਾਰੈ ਆਪੈ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਕਾਹੂ ਪੰਥ ਦਿਖਾਰੈ ਆਪੈ, ਕਾਹੂ ਤੇ ਵਿਸਰਾਮ ਲਾ ਦੋ, ਪੰਥ ਦਿਖਾਰੈ ਤੇ ਠਮਕ ਹੈ, ਆਪੈ।
ਕਾਹੂ ਕਾਹੂ ਪੰਥ ਦਿਖਾਰੈ ਆਪੈ, ਕਾਹੂ ਉਦਿਆਨ ਭ੍ਰਮਤ ਪਛਤਾਪੈ। ਆਪਨ ਖੇਲ ਆਪ ਹੀ ਕੀਨੋ, ਜੋ ਜੋ ਦੀਨੋ ਸੋ ਨਾਨਕ ਲੀਨੋ।
ਸ਼ਲੋਕ। ਖਾਤ ਖਰਚਤ ਬਿਲਛਤ ਰਹੇ, ਟੂਟ ਨਾ ਜਾਹੇ ਭੰਡਾਰ। ਹਰ ਹਰ ਜਪਤ ਅਨੇਕ ਜਨ, ਨਾਨਕ ਨਾਹਿ ਸੁਮਾਰ। ਨਾਨਕ ਪਦ ਤੇ ਯਮਕ ਲਾ ਦੋ, ਨਾਨਕ ਨਾਹਿ ਸੁਮਾਰ। ਪੌੜੀ। ਖੱਖਾ ਖੂਨਾ ਕਛ ਨਹੀਂ, ਤਿਸ ਸਮਰਥ ਕੈ ਪਾਹਿ। ਜੋ ਦੇਨਾ ਸੋ ਦੇ ਰਹਿਓ, ਭਾਵੈ ਤਹ ਤਹ ਜਾਹਿ। ਖਰਚ ਖਜ਼ਾਨਾ ਨਾਮ ਧਨ, ਯਾ ਭਗਤਨ ਕੀ ਰਾਸ। ਖਿਮਾ ਗਰੀਬੀ ਅਨੰਦ ਸਹਿਜ, ਜਪਤ ਰਹਿ ਗੁਣ ਤਾਸ। ਖਿਲਹਿ ਬਿਗਸੈ ਆਨੰਦ ਸਿਉ, ਖਿਲਹਿ ਬਿਗਸਹਿ ਆਨੰਦ ਸਿਉ। ਜਾ ਕਉ ਹੋਤ ਕਿਰਪਾਲ। ਸਦੀਵ ਗਨੀਵ ਸੁਹਾਵਨੇ, RAM ਨਾਮ ਗ੍ਰਹਿ ਮਾਲ। ਖੇਦ ਨ ਦੂਖ ਨ ਡਾਨ ਤਿਹ, ਜਾ ਕਉ ਨਦਰ ਕਰੀ। ਇਹ ਵਿਸਰਾਮ ਧਿਆਨ ਨਾਲ ਲਾਉਣਾ। ਖੇਦ ਨ ਦੂਖ ਇੱਥੇ ਠਮਕ, ਨ ਡਾਨ ਤੇ ਇੱਥੇ ਵਿਸਰਾਮ, ਜਾ ਕਉ ਨਦਰ ਕਰੀ। ਨਾਨਕ ਜੋ ਪ੍ਰਭ ਭਾਣਿਆ, ਪੂਰੀ ਤਿਨਾ ਭਰੀ।
ਵਾਹਿਗੁਰੂ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।